ਹੋਈ ਸੀ ਜੀ ਸੋ ਅੱਜ ਕੋਰ ਨੇ ਇਹਨੂੰ ਬਿਲ ਅਨਾਉਂਸ ਕੀਤਾ ਹੈ 50000 ਰੁਪਇਆ ਤੇ ਬਸ ਵਨ ਸ਼ੌਟ ਹੀ ਅਨਾਉਂਸ ਕੀਤਾ ਹਾਂ ਸਰ ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰ ਨੂੰ ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਦੀਆਂ ਇਹ ਕੋਈ ਪਲੀ ਹੀ ਲਈ ਗਈ ਹੈ ਜੀ ਮਤਲਬ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਹੈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀਗੀ ਜਿਹੜੇ ਅਸੀਂ ਬਾਅਦ ਵਿੱਚ ਏਕਸਕਲੂਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ ਅਜ ਕਲੈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜੱਜ ਜੀ ਸਾਹਿਬ ਨੇ ਬੇਲ ਦਿੱਤੀ ਹੈ ਅ ਕਲੈਂਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕਨਸੈਪਟ ਸੀਨੀਅਰ ਕਨਸੈਪਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਇਹ ਆਪਣਾ ਸੈਸ਼ਨ ਜੱਜ ਸਾਹਿਬ ਹੈ ਅਡੀਸ਼ਨ ਹੈ ਸਪੈਸ਼ਲ ਕੋਰਟ ਹੈ ਐਂਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕੋਈ ਕੰਮ ਰੱਖਿਆ ਗਿਆ ਹੈ ਤੁਹਾਨੂੰ ਜੀ ਅ ਫਿਲਹਾਲ ਪੁਲਿਸ ਨੇ ਕੋਈ ਕੰਮ ਨਹੀਂ ਹਿਤ ਰੱਖਿਆ ਜਸਟ ਇਨਵੈਸਟੀਗੇਸ਼ਨ ਆਫੀਸਰ ਚਲਾਉਂ ਲੈ ਕੇ ਐਸੇ ਕੋਡ ਨੇ ਕੋਈ ਉਹਨਾਂ ਨੂੰ ਖਾਸ ਕੁਐਰੀ ਨਹੀਂ ਪੁੱਟ ਕੀਤੀ ਜਿਸ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਲ ਸਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦੇ ਮਾਮਲਾ ਹੈਗਾ ਉਹ ਅਜੇ ਕੋਡ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੇ ਬਰਾਮਦ ਕੀਤੇ ਗਏ ਸੀ 17.33 ਜਿਹੜੇ ਡਾਟੇ ਵਿੱਚ ਹੈ ਜੀ ਸਕਾ ਜੇ ਵੀ ਇਸ ਦਾ ਮੁਕੀ ਤੇ ਪੜੀ ਜੇਕਰ ਉਹ ਪੁਲਿਸ ਨੇ ਸਾਰੇ ਚੁੱਕੀ ਗਏ ਮਾਈ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨਾ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ recovery ਹੋਈ ਹੈ ਜਾਂ ਇਹਨਾਂ ਦੇ ਪਲਾਨ ਕੀਤਾ ਗਈ ਹੈ recovery ਹੋਰ ਵੀ ਕੋਈ ਦਿਖਾਈ ਨਹੀਂ ਨਾ ਹੋਰ recovery ਹੈ ਨਹੀਂ ਸਾਰਾ ਗ੍ਰਾਮ ਤੋਂ ਬਣਾ ਕੋਈ recovery ਹੈ ਕੋਈ ਤਾਂ ਕਾਇਮ ਹੋ ਗਿਆ ਹੋਣਾ ਅੱਜ ਸ਼ਾਮ ਤੱਕ ਆ ਜਾਂਗੇ bail bond ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹਿੰਦੇ ਆ ਦੋ ਦੀ ਰੈਸ ਸੀਗੀ ਅੱਜ bail ਹੋਊਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਦੇ ਤਾਂ ਲੱਗਦਾ ਜੀ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੀ ਬਿਲ ਹੋਈ ਸੀ ਜੀ ਸੋ ਅੱਜ ਕੋਰਟ ਨੇ ਇਹਨੂੰ ਬਿਲ ਅਨਾਉਂਸ ਕੀਤੀ ਹੈ 55000 ਰੁਪਇਆ ਤੇ ਪਸ ਬਨ ਸ਼ੋਰਟ ਹੀ ਅਨਾਉਂਸ ਕੀਤੀ ਹੈ ਸਰ ਵੀ ਹੋਰ ਵੀ ਸਾ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਨੂੰ ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ ਉਹ ਕੰਡੀਸ਼ਨਾਂ ਉੱਥੇ ਪਤਾ ਲੱਗਦੀਆਂ ਇਹ ਚ ਕੋਈ ਪਲੀ ਹੀ ਨਹੀਂ ਲਈ ਗਈ ਹੈ ਜੀ ਪਲੀ ਹੀ ਲਈ ਗਈ ਹੈ ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ ਐਕਚੁਅਲੀ ਪਲਾਨਟ ਕੀਤੀ ਗਈ ਰਿਕਵਰੀ ਹੈ ਬਾਕੀ ਜਿਹੜਾ ਕੋਈ ਸਾਡਾ ਡਿਫੈਂਸ ਸੀ ਜਿਹੜੇ ਅਸੀਂ ਬਾਅਦ ਵਿੱਚ ਕਲੋਜ਼ ਕਰਾਂਗੇ ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ ਉਹ ਵੀ ਅਜੇ ਇਨੀਸ਼ੀਅਲ ਸਟੇਜ ਤੇ ਆ ਅਜੇ ਚਲਾਨਾ ਹੋਣਾ ਬਾਕੀ ਆ ਤੇ ਕਲੈਂਟ ਦਾ ਕੀ ਨਾਮ ਹੈ ਤੇ ਤੁਹਾਡਾ ਕੀ ਨਾਮ ਹੈ ਜੱਕੜ ਜੀ ਸਾਹਿਬ ਨੇ ਬੇਲ ਦਿੱਤੀ ਆ ਕਲੈਂਟ ਦਾ ਨਾਮ ਅਮਨਦੀਪ ਕੌਰ ਹੈ ਜੀ ਜਿਹੜੀ ਕਾਨਸੈਪਟ ਸੀਨੀਅਰ ਕਾਨਸੈਪਟ ਸੀ ਮੇਰਾ ਨਾਮ ਵਿਸ਼ਵਦੀਪ ਸਿੰਘ ਐਡਵੋਕੇਟ ਤੇ ਜਿਹੜੀ ਜੱਜ ਸਾਹਿਬ ਨੇ ਬੇਲ ਕੀਤੀ ਸੀ ਮਹੇਸ਼ ਕੁਮਾਰ ਜਿਹੜੀ ਸਪੈਸ਼ਲ ਜੱਜ ਪਟੰਡਾ ਉਹਨਾਂ ਨੇ ਬੇਲ ਕੀਤੀ ਇਹ ਆਪਣਾ ਸੈਸ਼ਨ ਜੱਜ ਦਾ ਐਡੀਸ਼ਨ ਹੈ ਐਡੀਸ਼ਨ ਹੈ ਇਹ ਸਪੈਸ਼ਲ ਕੋਰਟ ਹੈ ਐਂਡੀਬੀਐਸ ਸਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੋਈ ਕੰਮ ਰੱਖਿਆ ਗਿਆ ਜੀ ਤੁਹਾਨੂੰ ਦੇ ਲਈ ਆ ਫਿਲਹਾਲ ਪੁਲਿਸ ਨੇ ਕੋਈ ਕੱਖ ਨਹੀਂ ਹਿੱਤ ਰੱਖਿਆ ਜਸ ਇਨਵੈਸਟੀਗੇਸ਼ਨ ਅਫਸਰ ਚਲਾਉਂ ਲੈ ਕੇ ਆਇਸੀ ਕੋਰ ਨੇ ਕੋਈ ਉਹਨਾਂ ਨੂੰ ਖਾਸ ਕੁਐਰੀ ਇਨਪੁਟ ਕੀਤੀ ਜਿਸ ਕੁਐਰੀ ਇੰਨੀ ਸੀ ਉਹਨਾਂ ਦੀ ਕਿ ਇਹਨਾਂ ਦੇ ਕੋਈ ਹੋਰ ਮਾਮਲੇ ਵੀ ਪੈਂਡਿੰਗ ਹੈ ਕਿ ਨਹੀਂ ਹੈ ਸੋ ਸਾਡੇ ਨੂੰ ਸੀ ਕਿ ਇਹਦੇ ਇੱਕ ਐਨਡੀਪੀਐਸ ਕੋਰ ਦਾ ਮਾਮਲਾ ਹੈ ਨੀਗਾ ਇੱਕ ਆਈਪੀਐਸ ਦਾ ਮਾਮਲਾ ਹੈਗਾ ਉਹ ਅਜੇ ਕੋਰ ਚ ਪੈਂਡਿੰਗ ਹੈ ਸਰ ਜਿਸ ਤਰ੍ਹਾਂ ਪੁਲਿਸ ਦੇ ਤਰਫੋਂ ਇੱਕ ਮੌਕੇ ਤੇ ਬਰਾਮਦ ਕੀਤੀ ਗਈ ਸੀ ਸਾਰਾ ਪੁਆਇੰਟ ਕਰਦਾ ਇਹ ਪੜੀ ਜਾਂਦੀ ਕਿ ਉਹ ਪੁਲਿਸ ਨੇ ਸਾਰੇ ਚੁੱਪੀ ਗੇਮ ਨਹੀਂ ਸੀ ਸੋ ਅਜੇ bail ਤੇ condition ਤੇ ਇਹਨਾਂ ਨੂੰ ਛੱਡਿਆ ਗਿਆ ਅਜੇ trial ਜਿਹੜਾ ਚਲਾਨਾ ਹੋਣਾ ਬਾਕੀ ਆ ਉਹ trial decide ਕਰੂਗਾ ਕਿ ਇਹਨਾਂ ਤੋਂ recovery ਹੋਈ ਹੈ ਜਾਂ ਇਹਨਾਂ ਦੇ ਪਲਾਨਟ ਕੀਤੀ ਗਈ ਹੈ recovery ਹੋਰ ਵੀ ਕੋਈ ਦਿਖਾਈ ਨਹੀਂ ਨਾ ਹੋਰ recovery ਹੈ ਨਹੀਂ ਸਾਰਾ ਗ੍ਰਾਮ ਤੋਂ ਬਣਾ ਕੋਈ recovery ਹੈ ਕੋਈ ਤਾਂ ਕਾਇਮ ਹੋ ਰਿਹਾ ਹੋਟਾ ਅੱਜ ਸ਼ਾਮ ਤੱਕ ਆ ਜਾਂਗੇ bail bond ਜਿਹੜੀ ਫਰਨਿਸ਼ ਅੱਜ ਕਰਤੇ ਆ ਕਿੰਨੇ ਦਿਨ ਜੇਲ੍ਹ ਚ ਰਹਿੰਦੇ ਆ ਦੋ ਦੀ ਰੈਸ ਸੀਗੀ ਅੱਜ bail ਹੋਊਗੀ ਹਾਰਲੀ ਨਤਿਕ ਦਿਨ ਦੀ ਇਹਨਾਂ ਦੀ ਕਸਟਡੀ ਬੰਦੀ ਹੈ ਤੇ ਤੋਂ ਲੱਗੇ ਤੁਹਾਡੇ ਕਲਾਇੰਟ ਕਲਾਇੰਟ ਸੀ ਤੁਸੀਂ ਉਹਨਾਂ ਦੇ